ਜੋ ਅੱਜ ਅਸੀਂ ਮਾਣ ਮਹਿਸੂਸ ਕਰਦੇ ਹਾਂ ਆਪਣੇ ਇੱਕ ਸਿੱਖ ਹੋਣ 'ਤੇ ਜਾਂ ਸਿਰ ਦੇ ਉੱਪਰ ਦਸਤਾਰ ਸਜਾਉਣ 'ਤੇ, ਉਹ ਜਿਹੜਾ ਮਾਣ ਆਪਾਂ ਨੂੰ ਪ੍ਰਾਪਤ ਕਰਕੇ ਦਿੱਤਾ ਜੀ, ਉਹ ਆਪਣੇ ਸਿੱਖ ਯੋਧਿਆਂ ਨੇ ਆਪਾਂ ਨੂੰ ਪ੍ਰਾਪਤ ਕਰਕੇ ਦਿੱਤਾ, ਜਿਨ੍ਹਾਂ ਨੇ ਕਿ ਆਪਣੇ ਧਰਮ ਉੱਤੋਂ ਜਾਨਾਂ ਵਾਰੀਆਂ, ਸ਼ਹੀਦੀਆਂ ਦਿੱਤੀਆਂ ਅਤੇ ਹੋਰਾਂ ਦੇ ਧਰਮ ਖਾਤਰ ਵੀ ਕੁਰਬਾਨੀਆਂ ਦਿੱਤੀਆਂ, ਜੋ ਪੂਰੀ ਦੁਨੀਆ ਦੇ ਵਿੱਚ ਆਪਾਂ ਪੰਜਾਬੀ ਆਪਣੇ ਉੱਪਰ ਮਾਣ ਮਹਿਸੂਸ ਕਰਦੇ ਹਾਂ ਸਿੱਖ ਹੋਣ ਦਾ। ਅਤੇ ਉਸ ਤੋਂ ਬਾਅਦ ਪਿੰਡ ਸਾਹਿਬ ਚੰਦ ਦੇ ਵਿੱਚ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਅਤੇ ਬਣੇ ਹੋਏ ਇਤਿਹਾਸਕ ਗੁਰਦੁਆਰਾ ਮੁਖਮੰਜਨ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਰੱਖੇ ਗਏ ਸਹਿਜ ਪਾਠ ਦੇ ਭੋਗ ਪਾਏ ਗਏ ਅਤੇ ਨਾਲ ਹੀ ਪਿਛਲੇ ਪੰਦਰਾਂ ਦਿਨਾਂ ਤੋਂ ਚੱਲ ਰਹੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਦਸਤਾਰ ਸਿਖਲਾਈ ਕੈਂਪ, ਜੋ ਕਿ ਅੱਜ ਸੋਲ੍ਹਵੇਂ ਦਿਨ ਛੱਬੀ ਦਸੰਬਰ ਨੂੰ ਸ਼ਹੀਦੀ ਦਿਹਾੜੇ 'ਤੇ ਦਸਤਾਰ ਮੁਕਾਬਲਾ ਕਰਾਇਆ ਗਿਆ ਅਤੇ ਉਹਨਾਂ ਦੇ ਵਿੱਚ ਪੰਦਰਾਂ ਬੱਚਿਆਂ ਨੂੰ ਦਸਤਾਰਾਂ ਸਨਮਾਨ ਕੀਤੀਆਂ ਗਈਆਂ ਅਤੇ ਪਹਿਲੇ ਤਿੰਨ ਨੰਬਰਾਂ 'ਤੇ ਆਉਣ ਵਾਲੇ ਬੱਚਿਆਂ ਨੂੰ ਵਿਸ਼ੇਸ਼ ਸਨਮਾਨ ਕੀਤੇ ਗਏ, ਜਿਸ ਦੇ ਨਾਲ ਕਿ ਹੋਰ ਬੱਚਿਆਂ ਨੂੰ ਵੀ ਪ੍ਰੇਰਨਾ ਮਿਲਣੀ ਹੈ ਅਤੇ ਨੌਜਵਾਨਾਂ ਨੂੰ ਪ੍ਰੇਰਨਾ ਮਿਲਣੀ ਹੈ ਅਤੇ ਉਹ ਵੀ ਅੱਗੇ ਤੋਂ ਨਵੇਂ ਕੈਂਪਾਂ ਦੇ ਵਿੱਚ ਜੋ ਕਿ ਦਸਤਾਰ ਸਿੱਖਣਗੇ ਅਤੇ ਆਪਣੇ ਸਿਰ ਦੇ ਉੱਪਰ ਦਸਤਾਰਾਂ ਸਜਾਉਣਗੇ। ਇਹੀ ਜਿਹੜੀ ਸੱਚੀ ਸ਼ਰਧਾਂਜਲੀ ਹੋਵੇਗੀ ਆਪਣੇ ਸਿੱਖ ਕੌਮ ਦੇ ਯੋਧਿਆਂ ਵਾਸਤੇ ਅਤੇ ਜਿਨ੍ਹਾਂ ਨੇ ਕਿ ਆਪਣਾ ਮਾਣ ਵਧਾਇਆ। ਆਪਾਂ ਵੀ ਦਮਾਲੇ ਅਤੇ ਦਸਤਾਰਾਂ ਸਜਾ ਕੇ ਉਹਨਾਂ ਦਾ ਜਿਹੜਾ ਮਾਣ ਹਾਸਲ ਕਰਕੇ ਦਿੱਤਾ ਆਪਣੇ ਵਾਸਤੇ, ਉਸ ਨੂੰ ਕਾਇਮ ਰੱਖੀਏ। ਅਤੇ ਨਾਲ ਹੀ ਯੋਗਦਾਨ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਪੰਜ ਸੱਤ ਨੌਜਵਾਨ ਅਸੀਂ ਰਲ ਮਿਲ ਕੇ ਸਾਰਿਆਂ ਨੇ ਛੋਟੀਆਂ ਛੋਟੀਆਂ ਬੇਨਤੀਆਂ ਦੇ ਉੱਪਰ ਇਕੱਠੇ ਹੋ ਕੇ, ਜਿਨ੍ਹਾਂ ਨੇ ਕਿ ਬਹੁਤ ਵਧੀਆ ਦਸਤਾਰਾਂ ਆਪਣੇ ਸਿਰ ਦੇ ਉੱਪਰ ਸਜਾਉਣੀਆਂ ਆਉਂਦੀਆਂ ਸੀ, ਬਿਲਕੁਲ ਫਰੀ ਦੇ ਵਿੱਚ ਇਹ ਕੈਂਪ ਜਿਹੜਾ ਲਾਇਆ ਸੀ। ਅਤੇ ਉਸ ਤੋਂ ਬਾਅਦ ਹੋਰ ਯੋਗਦਾਨ ਦਿੱਤਾ ਜੀ ਸਾਡਾ ਪਿੰਡ ਦੀ ਮੁੱਖ ਮੰਜਣ ਸਾਹਿਬ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਕਿ ਲੋਕਲ ਕਮੇਟੀ ਬਣੀ ਹੋਈ ਹੈ ਪਿੰਡ ਦੀ, ਉਹਨਾਂ ਨੇ ਸਾਨੂੰ ਸ਼ੀਸ਼ਿਆਂ ਦਾ ਪ੍ਰਬੰਧ ਕਰਕੇ ਦਿੱਤਾ ਅਤੇ ਹੋਰ ਵੀ ਯੋਗਦਾਨ ਦੀ ਗੱਲ ਕੀਤੀ। ਅਤੇ ਉਸ ਤੋਂ ਬਾਅਦ ਅਸੀਂ ਸਾਰੇ ਜਾਣਿਆਂ ਨੇ, ਜੋ ਕਿ ਪੰਜ ਛੇ ਜਾਣੇ ਰਲ ਕੇ ਜਾਂ ਸੱਤ ਜਾਣੇ ਰਲ ਕੇ ਇਹ ਕੈਂਪ ਸ਼ੁਰੂ ਕੀਤਾ ਸੀ, ਸਾਰਿਆਂ ਨੇ ਮਾਇਆ ਇਕੱਠੀ ਕਰਕੇ ਜੋ ਕਿ ਅਸੀਂ ਟੀਚਾ ਸੀਗਾ ਕਿ ਇਹਨਾਂ ਨੂੰ ਸਨਮਾਨ ਵੀ ਕਰਨਾ ਬੱਚੇ ਜੋ ਵੀ ਦਸਤਾਰ ਸਿੱਖਣ ਆਉਣਗੇ, ਤਾਂ ਕਿ ਹੋਰ ਬੱਚਿਆਂ ਨੂੰ ਵੀ ਪ੍ਰੇਰਨਾ ਮਿਲ ਸਕੇ ਇਸ ਤੋਂ। ਅਤੇ ਹੋਰ ਵੀ ਵੀਰਾਂ ਨੂੰ ਬੇਨਤੀ ਹੈ ਜੋ ਕਿ ਸਾਡੇ ਪਿੰਡ ਤੋਂ ਇਲਾਵਾ ਹੋਰ ਵੀ ਕਿਤੇ ਜੋ ਵੀਡੀਓ ਦੇਖ ਰਹੇ ਆ ਮੇਰੇ ਵੀਰ, ਅਤੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕੈਂਪ ਆ ਉਹ ਆਯੋਜਨ ਕਰਿਆ ਕਰੋ। ਇਹਨਾਂ ਦੇ ਨਾਲ ਇੱਕ ਹੋਰ ਵੀ ਫਾਇਦਾ ਹੁੰਦਾ, ਕਿਉਂਕਿ ਪਹਿਲੇ ਦਿਨ ਜਦੋਂ ਬੱਚੇ ਦਸਤਾਰਾਂ ਸਿੱਖਣ ਆਏ ਸੀ, ਬਿਲਕੁਲ ਅਣਜਾਣ ਸੀ ਇੱਕ ਦੂਜੇ ਵਾਸਤੇ, ਪਰ ਜਿਵੇਂ ਜਿਵੇਂ ਦਿਨ ਬੀਤਦੇ ਗਏ ਸਾਰੇ ਇੱਕ ਦੂਜੇ ਦਾ ਹੱਥ ਵਟਾਉਣ ਲੱਗੇ ਅਤੇ ਸਾਰਿਆਂ ਦੇ ਵਿੱਚ ਇੱਕ ਪਿਆਰ ਬਣਨ ਲੱਗਿਆ ਅਤੇ ਪਿਆਰ ਅਤੇ ਭਾਈਚਾਰਾ ਕਾਇਮ ਹੋਇਆ, ਜਿਸ ਦੇ ਨਾਲ ਕਿ ਅਖੀਰ ਦੇ ਵਿੱਚ ਕੈਂਪ ਦੇ ਵਿੱਚ ਇਸ ਤਰ੍ਹਾਂ ਲੱਗਣ ਲੱਗੇ ਜਿਸ ਤਰ੍ਹਾਂ ਸਾਰੇ ਇੱਕ ਭਰਾ ਹੀ ਹੁੰਦੇ ਆ। ਅਤੇ ਇਸ ਦੇ ਨਾਲ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਕੈਂਪ ਆਯੋਜਨ ਕਰਨ ਨਾਲ ਪਿੰਡ ਦੇ ਵਿੱਚ ਭਾਈਚਾਰਾ ਵੀ ਵੱਧਦਾ। ਅਤੇ ਬਹੁਤ ਬਹੁਤ ਧੰਨਵਾਦ ਆ ਜੀ, ਪਰਮਾਤਮਾ ਦਾ ਸ਼ੁਕਰ ਆ, ਬਹੁਤ ਵਧੀਆ ਜਿਹੜੀ ਸਾਡੀ ਸੋਚ ਨੂੰ ਸਾਡਾ ਜਿਹੜਾ ਦਸਤਾਰ ਕੈਂਪ ਆ ਜਿਹੜਾ ਉਹ ਸਿਰੇ ਚੜ੍ਹਿਆ। ਅਤੇ ਇਸ ਤੋਂ ਅੱਗੇ ਵੀ ਹੋਰ ਅਸੀਂ ਜੋ ਕਿ ਫਤਿਹ ਕਲੱਬ ਬਣਿਆ ਹੋਇਆ ਜੀ, ਬਣਾਇਆ ਅਸੀਂ, ਅਤੇ ਉਹ ਹੋਰ ਵੀ ਸੇਵਾਵਾਂ ਇਸ ਤਰ੍ਹਾਂ ਦੀਆਂ ਆਪਣੇ ਪਿੰਡ ਦੇ ਵਿੱਚ ਅਸੀਂ ਜਿਹੜੀਆਂ ਸੇਵਾਵਾਂ ਨਿਭਾਵਾਂਗੇ। ਅਤੇ ਸਾਡੀ ਵੀਡੀਓ ਜੇ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਪੇਜ ਭੁੱਲਰ ਸਾਹਿਬ ਨੂੰ ਅਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਕਰ ਸਕਦੇ ਹੋ ਜੀ। ਅਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।